ਹੋਵੇ ਜੇ ਪਰਮਾਤਮਾ ਰੱਖੀਂ ਸਭ ਦੀ ਉਜਲੀ ਪੱਤ, ਜੀ ਤੇਰੇ ਭਾਣੇ ਸ਼ਹਿਨਸ਼ਾਹ ਇਹ ਸੁਖੀ ਵਸੇ ਸਰਬੱਤ। Jeevay Punjabi ਤੋਂ ਮੈਂ Jagroop Singh Buttar ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਕਹਿਣਾ ਜੀ। ਜਿਵੇਂ ਕਿ ਸਾਡੇ ਨਾਲ Jeevay Punjabi ਦੇ ਵਿਹੜੇ ਵਿੱਚ ਬਹੁਤ ਮਾਣਮੱਤੀਆਂ ਪਿਆਰੀਆਂ ਸ਼ਖਸੀਅਤਾਂ ਪਹੁੰਚਦੀਆਂ ਨੇ, ਉਸੇ ਦੇ ਚਲਦਿਆਂ ਅੱਜ ਸਾਡੇ ਨਾਲ ਪੰਜਾਬੀ ਸਾਹਿਤ ਖੇਤਰ ਦੇ ਵੱਡੇ ਨਾਮ ਵੀਰ ਸਤਿੰਦਰ ਸਿੰਘ ਓਠੀ ਜੀ ਪਹੁੰਚੇ ਨੇ। ਉਹਨਾਂ ਕੋਲੋਂ ਉਹਨਾਂ ਦੀ ਕਿਤਾਬ ਦੀਵੇ ਸੁੱਚੀ ਸੋਚ ਦੇ ਜੋ ਦੋਹੇ ਉਹਦੇ ਵਿੱਚ ਕਲਮਬੱਧ ਕੀਤੇ ਨੇ ਉਹਨਾਂ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੀ ਵਿੱਦਿਅਕ ਯੋਗਤਾ ਬਾਰੇ, ਪੰਜਾਬੀ ਮਾਂ ਬੋਲੀ ਲਈ ਉਹਨਾਂ ਵੱਲੋਂ ਕੀਤੇ ਜਾ ਰਹੇ ਉੱਦਮ, ਬਹੁਤ ਪਿਆਰੇ ਉਪਰਾਲੇ, ਉਹਨਾਂ ਬਾਰੇ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਕਹਿੰਦੇ ਹਾਂ। ਵੀਰ ਜੀ, Jeevay Punjabi ਵੱਲੋਂ ਤੁਹਾਨੂੰ ਬਹੁਤ ਪਿਆਰ ਤੇ ਸਤਿਕਾਰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
Jeevay Punjabi ਦੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ, ਸਤਿੰਦਰ ਸਿੰਘ ਓਠੀ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਪੰਜਾਬੀ ਸਾਹਿਤ ਵਿੱਚ ਵੀਰ ਸਤਿੰਦਰ ਸਿੰਘ ਹੋਣਾ ਦਾ ਬਹੁਤ ਵੱਡਾ ਨਾਮ, ਜਿਨ੍ਹਾਂ ਨੇ ਆਪਣੇ ਸ਼ਬਦਾਂ ਨੂੰ ਦੋਹੇ ਦੇ ਰੂਪ ਵਿੱਚ, ਕਵਿਤਾਵਾਂ ਦੇ ਰੂਪ ਵਿੱਚ, ਗਜ਼ਲਾਂ ਦੇ ਰੂਪ ਵਿੱਚ ਕਲਮਬੱਧ ਕੀਤਾ ਹੈ। ਪੰਜਾਬੀ ਮਾਂ ਬੋਲੀ ਲਈ ਉਹਨਾਂ ਨੇ ਬਹੁਤ ਉੱਦਮ, ਪਿਆਰਾ ਉਪਰਾਲਾ ਕੀਤਾ ਹੈ। ਸੋ ਸਭ ਤੋਂ ਪਹਿਲਾਂ ਜਾਣਾਂਗੇ ਜੀ ਉਹਨਾਂ ਦੀ ਵਿੱਦਿਅਕ ਯੋਗਤਾ ਬਾਰੇ ਤੇ ਉਹ ਕਿਹੜੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਨੇ ਉਹਨਾਂ ਬਾਰੇ।
ਅ, ਮੇਰੀ ਵਿੱਦਿਅਕ ਯੋਗਤਾ ਐਮ ਏ ਪੰਜਾਬੀ ਤੇ ਬੀ ਐਡ ਹੈ। ਇਸ ਤੋਂ ਇਲਾਵਾ ਮੈਂ diploma in journalism and mass communication ਕੀਤਾ ਹੈ ਤੇ ਇਸ ਸਮੇਂ ਮੈਂ ਪੰਜਾਬ ਦੇ ਇੱਕ ਮਸ਼ਹੂਰ ਸਕੂਲ ਅੰਮ੍ਰਿਤਸਰ ਵਿੱਚ, ਦਿੱਲੀ ਪਬਲਿਕ ਸਕੂਲ ਅੰਮ੍ਰਿਤਸਰ ਦੇ ਵਿੱਚ ਪੰਜਾਬੀ ਵਿਭਾਗ ਦੇ ਮੁਖੀ ਦੇ ਤੌਰ 'ਤੇ ਸੇਵਾ ਕਾਰਜ ਕਰ ਰਿਹਾ।
ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਬੈਠੇ ਹੋਈਏ ਤਾਂ ਕਈ ਵਾਰ ਇਹਨਾਂ ਦੇ ਹਾਣ ਦੇ ਸ਼ਬਦ ਨਹੀਂ ਔੜਦੇ। ਸੋ ਮੈਂ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਦੇ ਨਾਲ ਰਲਦੇ ਮਿਲਦੇ ਇਹਨਾਂ ਦੀ ਸ਼ਖਸੀਅਤ ਦੇ ਵਰਗੇ ਮੈਂ ਸ਼ਬਦ ਇਹਨਾਂ ਨਾਲ ਸਾਂਝੇ ਕਰ ਸਕਾਂ। ਤੁਸੀਂ ਆਪਣੇ ਪਰਿਵਾਰ ਬਾਰੇ, ਆਪਣੇ ਪਿੰਡ ਬਾਰੇ ਸਾਨੂੰ ਜ਼ਰੂਰ ਦੱਸੋ ਜੀ।
ਹਾਂਜੀ ਬੁੱਟਰ ਸਾਹਿਬ, ਤੁਸੀਂ ਅ, ਆਪਣੇ ਆਪ ਨੂੰ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਅੰਡਰ ਐਸਟੀਮੇਟ ਕਰਨਾ, ਉਹ ਨਾ ਕਰੋ। ਤੁਸੀਂ ਬਹੁਤ ਵਧੀਆ ਪੰਜਾਬੀ ਬੋਲ ਰਹੇ ਹੋ ਅ, ਔਰ ਵਿਦੇਸ਼ ਵਿੱਚ ਰਹਿ ਕੇ, ਆਸਟ੍ਰੇਲੀਆ ਵਿੱਚ ਰਹਿ ਕੇ ਵੀ ਆਪਣੀ ਮਾਂ ਬੋਲੀ ਪੰਜਾਬੀ ਨਾਲ ਜੁੜੇ ਰਹਿਣਾ ਤੁਹਾਡੇ ਵਰਗੇ ਜਿਹੜੇ ਵੀਰ ਨੇ ਉਹਨਾਂ ਵਾਸਤੇ ਇੱਕ ਉਹਨਾਂ ਦਾ ਫਰਜ਼ ਵੀ ਹੈ ਔਰ ਇੱਕ ਮਾਣ ਵੀ ਹੈ।
ਧੰਨਵਾਦ ਜੀ।
ਅ, ਤੁਸੀਂ ਪਰਿਵਾਰਕ ਪਿਛੋਕੜ ਬਾਰੇ ਗੱਲ ਕੀਤੀ ਹੈ। ਮੇਰਾ ਜਨਮ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਵਾ ਦੇ ਵਿੱਚ, ਤਹਿਸੀਲ ਬਟਾਲਾ ਦੇ ਵਿੱਚ ਹੋਇਆ। ਮੇਰੇ ਪਿਤਾ ਜੀ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਓਠੀ ਜੀ, ਮਾਤਾ ਜੀ ਸਵਰਗਵਾਸੀ ਸ਼੍ਰੀਮਤੀ ਸੁਖਬੀਰ ਕੌਰ ਓਠੀ ਜੀ। ਉਹਨਾਂ ਦੇ ਗ੍ਰਹਿ ਵਿਖੇ ਮੈਨੂੰ ਅ, ਜਨਮ ਲੈਣ ਦਾ ਮਾਣ ਹਾਸਲ ਹੈ। ਮੈਨੂੰ ਆਪਣੇ ਪਿੰਡ ਦੇ ਨਾਲ ਬਹੁਤ ਪਿਆਰ ਹੈ। ਪਿੰਡ ਦੀ ਮਿੱਟੀ ਦੇ ਅਸੀਂ ਕਰਜ਼ਦਾਰ ਹਾਂ, ਦੇਣਦਾਰ ਹਾਂ, ਜਿਸ ਮਿੱਟੀ ਵਿੱਚ ਖੇਡ ਪਲ ਕੇ ਅੱਜ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਦੀ ਸੇਵਾ ਕਰ ਰਹੇ ਹਾਂ।
ਬਹੁਤ ਵਧੀਆ ਜੀ। ਪਿੰਡਾਂ ਤੋਂ ਵਿੱਦਿਅਕ ਯੋਗਤਾ ਹਾਸਲ ਕਰਕੇ ਵੱਡੇ ਸਕੂਲਾਂ ਤੱਕ ਪਹੁੰਚਣਾ, ਫਿਰ ਮੁਖੀ ਦੀ ਸੇਵਾਵਾਂ ਨਿਭਾਉਣੀਆਂ, ਇੱਕ ਬਹੁਤ ਪਰਮਾਤਮਾ ਦੀ ਕਿਰਪਾ ਹੈ। ਤੇ ਪੰਜਾਬੀ ਨਾਲ ਤੁਸੀਂ ਬਹੁਤ ਉਚੇਚੇ ਤੌਰ ਤੇ ਜੁੜੇ ਹੋਏ ਹੋ। ਸਭ ਤੋਂ ਪਹਿਲਾਂ ਤੁਸੀਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਜਾਂ ਗਜ਼ਲਾਂ ਜਾਂ ਤੁਸੀਂ ਦੋਹੇ, ਜਿਹੜੀ ਤੁਹਾਡੀ ਬਹੁਤ ਪਿਆਰੀ ਕਿਤਾਬ ਦੀਵੇ ਸੁੱਚੀ ਸੋਚ ਦੇ, ਉਹ ਤੁਸੀਂ ਪਾਠਕਾਂ ਦੀ ਝੋਲੀ ਪਾਈ। ਸਭ ਤੋਂ ਪਹਿਲਾਂ ਕਿਹੜੀ ਤੁਸੀਂ ਸਾਹਿਤ ਦੇ ਨਾਲ ਜੁੜੇ ਜੀ?
ਹਾਂ, ਮੈਂ ਥੋੜ੍ਹਾ ਜਿਹਾ ਹੋਰ ਜੇ ਪਿੱਛੇ ਜਾਵਾਂ ਤੇ ਲਿਖਣ ਦਾ ਸ਼ੌਕ ਜਿਹੜਾ ਹੈ ਉਹ ਦੋ ਕਾਰਨਾਂ ਕਰਕੇ ਮੈਨੂੰ ਪਿਆ। ਇੱਕ ਤਾਂ ਮੇਰੇ ਘਰ ਦਾ ਮਾਹੌਲ ਤੇ ਦੂਜਾ ਮੇਰੇ ਸਕੂਲ ਦਾ ਮਾਹੌਲ। ਜੇ ਘਰ ਦੇ ਮਾਹੌਲ ਦੀ ਗੱਲ ਕਰਾਂ, ਮੇਰੇ ਸਤਿਕਾਰਯੋਗ ਚਾਚਾ ਜੀ ਸਰਦਾਰ ਗੁਰਵਿੰਦਰ ਗੁਰਵਿੰਦਰ ਸਿੰਘ ਕੋਮਲ ਜੀ ਅੱਜ ਕੱਲ੍ਹ ਯੂ ਐਸ ਏ ਵਿੱਚ ਰਹਿੰਦੇ ਨੇ। ਉਹਨਾਂ ਨੂੰ ਕਵਿਤਾ ਲਿਖਣ ਦਾ ਸ਼ੌਕ ਸੀ, ਬਹੁਤ ਵਧੀਆ ਉਹਨਾਂ ਨੇ ਕਵਿਤਾਵਾਂ ਲਿਖੀਆਂ, ਉਹਨਾਂ ਦੀਆਂ ਕਿਤਾਬਾਂ ਵੀ ਨੇ ਪੰਜਾਬੀ ਕਵਿਤਾ ਦੇ ਵਿੱਚ। ਉਹਨਾਂ ਦਾ ਅਸਰ ਮੇਰੇ 'ਤੇ ਪੈਣਾ ਸੁਭਾਵਿਕ ਸੀ। ਜੇ ਮੈਂ ਇੱਕ ਹੋਰ ਪਰਿਵਾਰਕ ਮੈਂਬਰ ਆਪਣੇ ਸਤਿਕਾਰਯੋਗ ਦਾਦੀ ਜੀ ਸ਼੍ਰੀਮਤੀ ਦਰਸ਼ਨ ਕੌਰ ਜੀ ਦੀ ਗੱਲ ਕਰਾਂ ਤੇ ਮੈਂ ਕਈ ਵਾਰ ਸੋਚਦਾ ਕਿ ਅਚੇਤ ਮਨ ਦੇ ਵਿੱਚ ਉਹਨਾਂ ਦੇ ਕਹੇ ਹੋਏ ਜਿਹੜੇ ਸ਼ਬਦ ਸੀ ਉਹ ਵੀ ਮੇਰੀ ਜਿਹੜੀ ਕਵਿਤਾ ਲਿਖਣ ਵੱਲ ਜਿਹੜਾ ਰੁਝਾਨ ਸੀ ਉਹਦੇ ਪ੍ਰਤੀ ਥੋੜ੍ਹਾ ਸੁਚੇਤ ਕਰਦੇ ਨੇ, ਆਧਾਰ ਬਣੇ ਸਨ। ਉਹਨਾਂ ਨੇ ਆਪਣੀਆਂ ਚਾਰੇ ਨੂੰਹਾਂ ਦੇ ਬਾਰੇ ਇੱਕ ਵਾਰ ਮੈਨੂੰ ਇੱਕ ਗੱਲ ਦੱਸੀ ਕਵਿਤਾ ਰੂਪ ਦੇ ਵਿੱਚ, ਉਹ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹਾਂਗਾ।
ਹਾਂਜੀ ਹਾਂਜੀ, ਜ਼ਰੂਰ ਸਾਡੇ ਨਾਲ ਸਾਂਝੀ ਕਰੋ ਜੀ।
ਉਹਨਾਂ ਦੇ ਜਿਹੜੇ ਸਭ ਤੋਂ ਪਹਿਲੇ ਵੱਡੇ ਜਿਹੜੇ ਨੂੰਹ ਸਨ ਮੇਰੇ ਸਤਿਕਾਰਯੋਗ ਮਾਤਾ ਜੀ, ਉਹਨਾਂ ਬਾਰੇ ਉਹਨਾਂ ਨੇ ਕਿਹਾ ਕਿ ਸੁੱਖਾਂ ਸੁੱਖ ਸੁੱਖ ਕੇ ਸੁਖਬੀਰ ਮੰਗੀ। ਉਸ ਤੋਂ ਬਾਅਦ ਦੂਜੀ ਨੂੰਹ, ਉਹਨਾਂ ਬਾਰੇ ਉਹਨਾਂ ਨੇ ਕਿਹਾ ਕਿ ਹਰ ਹਰ ਕਰਦਿਆਂ ਹਰਪਾਲ ਮੰਗੀ। ਆਪਣੀ ਤੀਜੀ ਨੂੰਹ ਬਾਰੇ ਉਹਨਾਂ ਨੇ ਕਿਹਾ ਪਰਮੇਸ਼ਰ ਜਪਦਿਆਂ ਪਰਮਜੀਤ ਮੰਗੀ। ਤੇ ਚੌਥੀ ਨੂੰਹ ਬਾਰੇ ਉਹਨਾਂ ਨੇ ਕਿਹਾ ਸਿਮਰਨ ਕਰਦਿਆਂ ਸਿਮਰਨਜੀਤ ਮੰਗੀ।
ਵਾਹ ਜੀ ਵਾਹ।
ਮੈਂ ਸੋਚਦਾ ਕਿ ਇਹ ਜਿਹੜੇ ਸੰਸਕਾਰ ਹੈ ਦਾਦੀ ਜੀ ਵੱਲੋਂ ਦਿੱਤੇ ਜਾਂ ਚਾਚਾ ਜੀ ਦਾ ਜਿਹੜਾ ਕਵਿਤਾ ਲਿਖਣ ਦਾ ਜਿਹੜਾ ਮਾਹੌਲ ਸੀ ਉਹਦੇ ਵਿੱਚ ਵਿਚਰਦਿਆਂ ਹੋਇਆਂ ਮੈਂ ਥੋੜ੍ਹੀ ਬਹੁਤੀ ਜਿਹੜੀ ਤੁਕਬੰਦੀ ਕਰਨੀ ਜਿਹੜੀ ਉਹ ਸ਼ੁਰੂ ਕੀਤੀ ਸੀ। ਤੇ ਤੁਸੀਂ ਮੈਨੂੰ ਪੁੱਛਿਆ ਪਹਿਲੀ ਜਿਹੜੀ ਰਚਨਾ ਬਾਰੇ, ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸੀ, ਸਾਡੇ ਸਕੂਲ ਦਾ ਮਾਹੌਲ ਇੰਨਾ ਵਧੀਆ ਸਾਹਿਤਕ ਮਾਹੌਲ, ਸਤਿਕਾਰਯੋਗ ਪ੍ਰਿੰਸੀਪਲ ਗਿਆਨੀ ਜਸਵੰਤ ਸਿੰਘ ਗਿੱਲ ਜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਅਸੀਂ ਚੱਲੇ। ਉਹ ਅਕਸਰ ਜਿਹੜੀ ਸਵੇਰ ਦੀ ਬਾਲ ਸਭਾ ਹੁੰਦੀ ਸੀ ਉਹਦੇ ਵਿੱਚ ਸਾਨੂੰ ਮੌਕਾ ਦਿੰਦੇ ਸੀ ਬੋਲਣ ਦਾ, ਅਸੀਂ ਤੁਕਬੰਦੀ ਕਰਦੇ ਸੀ। ਇੱਥੋਂ ਤੱਕ ਕਿ ਬਹੁਤ ਵਧੀਆ ਉਹ ਸਾਹਿਤਕ ਸਮਾਗਮ ਵੀ ਰਚਾਉਂਦੇ ਰਹੇ ਨੇ। ਪੁਰਾਣੇ ਸਮੇਂ ਦੇ ਵਿੱਚ ਪੰਜਾਬ ਦੇ ਬਹੁਤ ਵਧੀਆ ਸਾਹਿਤਕ ਪ੍ਰੋਗਰਾਮ, ਕਵੀ ਦਰਬਾਰ ਉਹਨਾਂ ਨੇ ਕਰਵਾਏ।
ਠੀਕ
ਉਹਨਾਂ ਸਾਰਿਆਂ ਨੂੰ ਜਦੋਂ ਅਸੀਂ ਦੇਖਦੇ ਸੀ, ਉਹ ਮਾਹੌਲ ਦੇ ਵਿੱਚ ਰਹਿੰਦੇ ਸੀ, ਤੇ ਕੁਦਰਤੀ ਸੀ ਕਿ ਉਸ ਮਾਹੌਲ ਦਾ ਅਸਰ ਵੀ ਜਿਹੜਾ ਇਨਸਾਨ 'ਤੇ ਹੁੰਦਾ ਹੈ।
ਠੀਕ
ਤੇ ਕਵਿਤਾਵਾਂ ਲਿਖਣ ਦਾ ਮੈਨੂੰ ਸ਼ੌਕ ਜਾਗਿਆ। ਸਭ ਤੋਂ ਪਹਿਲਾਂ ਗਿਆਨੀ ਜਸਵੰਤ ਸਿੰਘ ਗਿੱਲ ਪ੍ਰਿੰਸੀਪਲ ਸਾਹਿਬ ਜੀ ਦੀ ਬੇਟੀ ਪ੍ਰੋਫੈਸਰ ਕੁਲਜੀਤ ਕੌਰ ਜੀ, ਜਿਹੜੇ ਅੱਜ ਕੱਲ੍ਹ ਜਲੰਧਰ ਵਿੱਚ ਪ੍ਰੋਫੈਸਰ ਨੇ, ਉਹਨਾਂ ਦੀ ਸੰਪਾਦਨਾ ਹੇਠ ਇੱਕ ਮੈਗਜ਼ੀਨ ਸੀ ਰਾਵੀ ਦੀਆਂ ਛੱਲਾਂ, ਉਹਦੇ ਵਿੱਚ ਮੇਰੀਆਂ ਕੁਝ ਇੱਕ ਰਚਨਾਵਾਂ ਛਪੀਆਂ ਸੀ। ਸੋ ਹੌਲੀ ਹੌਲੀ ਫਿਰ ਉਤਸ਼ਾਹ ਹੋਰ ਵਧਿਆ। ਉਤਸ਼ਾਹ ਮਿਲਣ ਦੇ ਨਾਲ ਨਾਲ ਜਦੋਂ ਥੋੜ੍ਹੀ ਹੱਲਾਸ਼ੇਰੀ ਵੀ ਮਿਲੀ ਘਰ ਤੋਂ ਬਾਹਰ ਤੋਂ, ਫਿਰ ਹੋਰ ਲਿਖਣਾ ਸ਼ੁਰੂ ਹੋਏ, ਅਖਬਾਰਾਂ ਵਿੱਚ, ਮੈਗਜ਼ੀਨਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਛਪਣੇ ਸ਼ੁਰੂ ਹੋਏ। ਫਿਰ ਹੌਲੀ ਹੌਲੀ ਇਸ ਤੋਂ ਅੱਗੇ ਜਿਹੜਾ ਸਫ਼ਰ ਉਹ ਚੱਲਦਾ ਗਿਆ।
ਠੀਕ ਹੈ ਜੀ, ਬਹੁਤ ਵਧੀਆ ਜੀ। ਵੀਰ ਸਤਿੰਦਰ ਸਿੰਘ ਜੀ, ਤੁਸੀਂ ਕੀ ਸਮਝਦੇ ਹੋ ਕਿ ਜਿਵੇਂ ਅੱਜ ਤੋਂ ਕੁਝ ਸਾਲ ਪਹਿਲਾਂ ਜਾਂ ਦਹਾਕਾ ਪਹਿਲਾਂ ਦੀ ਨਜ਼ਰ ਮਾਰੀ ਜਾਵੇ ਤੇ ਹੁਣ ਵਰਤਮਾਨ ਸਮੇਂ ਦੇ ਵਿੱਚ ਪੰਜਾਬੀ ਸਾਹਿਤ ਕਿੱਥੇ ਕੁ ਜੇ ਖੜ੍ਹਾ ਤੁਸੀਂ ਮਹਿਸੂਸ ਕਰਦੇ ਹੋ, ਜਾਂ ਪੰਜਾਬੀ ਮਾਂ ਬੋਲੀ, ਆਪਣੀ ਪੰਜਾਬੀ ਭਾਸ਼ਾ ਜੋ ਉਹਨੂੰ ਮਾਣ ਸਤਿਕਾਰ ਮਿਲਣਾ ਚਾਹੀਦਾ ਉਹ ਮਿਲ ਰਿਹਾ, ਜਾਂ ਤੁਹਾਡੀ ਨਜ਼ਰ ਵਿੱਚ ਤੁਸੀਂ ਇਸ ਨੂੰ ਕਿਵੇਂ ਬਿਆਨ ਕਰਨਾ ਚਾਹੋਗੇ?
ਤੁਸੀਂ ਦੋ ਪ੍ਰਸ਼ਨ ਮੈਨੂੰ ਕੀਤੇ, ਇੱਕ ਪੰਜਾਬੀ ਭਾਸ਼ਾ ਬਾਰੇ ਤੇ ਸਾਹਿਤ ਬਾਰੇ। ਸਭ ਤੋਂ ਪਹਿਲਾਂ ਜੇ ਅਸੀਂ ਸਾਹਿਤ ਬਾਰੇ ਗੱਲ ਕਰੀਏ ਤੇ ਮੈਂ ਸਮਝਦਾ ਵਾਂ ਕਿ ਸਾਡਾ ਸਾਹਿਤ ਵਿਸ਼ਵ ਦੇ ਸਾਹਿਤ ਦੀ ਬਰਾਬਰੀ ਕਰਦਾ ਹੈ। ਸਾਡੇ ਕੋਲ ਬੜਾ ਅਮੀਰ ਪੰਜਾਬੀ ਸਾਹਿਤ ਹੈ। ਸਾਡੇ ਕੋਲ ਗੁਰਮਤਿ ਕਾਵਿ ਹੈ, ਕਿੱਸਾ ਕਾਵਿ ਹੈ, ਸੂਫੀ ਕਾਵਿ ਹੈ, ਪੰਜਾਬੀ ਕਵਿਤਾ ਹੈ। ਇਹ ਸਾਰੀਆਂ ਦਾ ਜੇ ਅਸੀਂ ਮੁਲਾਂਕਣ ਕਰੀਏ ਤਾਂ ਵਿਸ਼ਵ ਦੀ ਜਿਹੜੀ ਕਵਿਤਾ ਜਾਂ ਵਿਸ਼ਵ ਦਾ ਸਾਹਿਤ ਹੈ ਉਹਦੀ ਬਰਾਬਰੀ ਕਰਦੇ ਨੇ। ਬਹੁਤ ਸਾਰਾ ਪੰਜਾਬੀ ਸਾਹਿਤ ਜਿਹੜਾ ਹੈ ਵਿਸ਼ਵ ਦੀਆਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਉਹ ਟਰਾਂਸਲੇਟ, ਅਨੁਵਾਦ ਹੋ ਚੁੱਕਾ ਹੈ।
ਹਾਂਜੀ
ਇਸ ਕਰਕੇ ਸਾਡਾ ਜਿਹੜਾ ਸਾਹਿਤ ਹੈ ਉਹ ਬਹੁਤ ਅਮੀਰ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਜਿੱਥੋਂ ਤੱਕ ਪੰਜਾਬੀ ਭਾਸ਼ਾ ਦੀ ਗੱਲ ਹੈ, ਪੰਜਾਬੀ ਭਾਸ਼ਾ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਉਣਹੱਤਰ ਸੌ ਭਾਸ਼ਾਵਾਂ ਜਿਹੜੀਆਂ ਬੋਲੀਆਂ ਜਾਂਦੀਆਂ, ਲਗਭਗ ਸੱਤ ਹਜ਼ਾਰ ਭਾਸ਼ਾਵਾਂ, ਉਹਨਾਂ ਵਿੱਚੋਂ ਪੰਜਾਬੀ ਭਾਸ਼ਾ ਦਾ ਸਥਾਨ ਜਿਹੜਾ ਉਹ ਦਸਵੇਂ ਨੰਬਰ 'ਤੇ ਆ।
ਹਾਂਜੀ
ਅਤੇ ਮੇਰੇ ਖਿਆਲ ਨਾਲ ਇਹ ਕੋਈ ਛੋਟਾ ਸਥਾਨ ਨਹੀਂ ਹੈ, ਬਹੁਤ ਵੱਡਾ ਸਥਾਨ ਹੈ ਕਿ ਵਿਸ਼ਵ ਵਿੱਚ ਸਭ ਤੋਂ ਵੱਧ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਵਿੱਚ ਦਸਵਾਂ ਸਥਾਨ ਹਾਸਲ ਕਰਨਾ ਬੜਾ ਮਾਣ ਹੈ। ਇਹ ਸਥਾਨ ਇਹਦੇ ਪੰਜਾਬੀ ਸਪੁੱਤਰਾਂ ਕਰਕੇ ਹੈ ਅਤੇ ਉਸ ਕਰਕੇ ਹੀ ਸਾਡੀ ਭਾਸ਼ਾ ਨੂੰ ਜਿਹੜਾ ਮਾਣ ਹੈ ਵਿਸ਼ਵ ਦੇ ਵਿੱਚ ਮਿਲ ਰਿਹਾ ਹੈ। ਮੈਂ ਪਿੱਛੇ ਜਿਹੇ ਕੈਨੇਡਾ ਗਿਆ ਸੀ, ਉੱਥੇ ਮੈਂ ਦੇਖਿਆ ਕਿ ਚੀਨੀ ਭਾਸ਼ਾ ਦੇ ਨਾਲ ਪੰਜਾਬੀ ਭਾਸ਼ਾ ਅਤੇ ਅੰਗਰੇਜ਼ੀ ਭਾਸ਼ਾ ਵੀ ਲਿਖੀ ਹੋਈ ਸੀ।
ਹਾਂਜੀ
ਕਿਸੇ ਹੋਰ ਦੁਨੀਆ ਦੀ ਕਿਸੇ ਹੋਰ ਭਾਸ਼ਾ ਉਹਦੇ ਵਿੱਚ ਨਹੀਂ ਲਿਖੀ ਹੋਈ ਸੀ। ਵੱਖ-ਵੱਖ ਥਾਵਾਂ 'ਤੇ ਏਅਰਪੋਰਟ ਹੈ, ਗਲੀਆਂ ਨੇ, ਸੜਕਾਂ ਨੇ, ਉਹਨਾਂ 'ਤੇ ਸਾਡੀ ਪੰਜਾਬੀ ਭਾਸ਼ਾ ਦਾ ਨਾਂ ਹੈ। ਮਾਰਕੀਟ ਦੇ ਵਿੱਚ ਪੰਜਾਬੀ ਭਾਸ਼ਾ ਦਾ ਨਾਂ ਹੈ, ਲੋਕ ਬੜੇ ਮਾਣ ਨਾਲ ਬੋਲਦੇ ਹੈ। ਬਿਨਾਂ ਸ਼ੱਕ ਪਿੱਛੇ ਜਿਹੇ ਯੂਨੈਸਕੋ ਵੱਲੋਂ ਜਿਹੜਾ ਇੱਕ ਸਰਵੇਖਣ ਕੀਤਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕਹਿ ਲਓ ਕਿ ਪੰਜਾਹ ਸਾਲਾਂ ਤੱਕ ਕੁਝ ਵਿਸ਼ਵ ਦੀਆਂ ਭਾਸ਼ਾਵਾਂ ਜਿਹੜੀਆਂ ਨੇ ਉਹ ਅਲੋਪ ਹੋਣ ਦੀ ਕਗਾਰ 'ਤੇ ਨੇ, ਉਹਨਾਂ ਵਿੱਚੋਂ ਪੰਜਾਬੀ ਦਾ ਵੀ ਨਾਂ ਹੈ।
ਹਾਂਜੀ
ਬਿਲਕੁਲ ਇਹ ਚਿੰਤਾ ਵਾਲੀ ਗੱਲ ਹੈ, ਪਰ ਮੈਂ ਸਮਝਦਾ ਵਾਂ ਕਿ ਇਹ ਇਹਦੇ ਚਿੰਤਾ ਕਰਨ ਦੇ ਨਾਲੋਂ ਅਸੀਂ ਚਿੰਤਨ ਕਰੀਏ ਕਿ ਜੇ ਸਾਡੀ ਨੌਜਵਾਨ ਪੀੜ੍ਹੀ ਆਪਣੀ ਮਾਂ ਬੋਲੀ ਬੋਲਣ ਦੇ ਵਿੱਚ ਕੋਈ ਸ਼ਰਮ ਮਹਿਸੂਸ ਕਰ ਰਹੀ ਹੈ, ਤੇ ਉਹਦੇ ਪ੍ਰਤੀ ਫਿਰ ਸਾਡੇ ਮਾਪਿਆਂ, ਸਾਡੇ ਅਧਿਆਪਕਾਂ ਦੇ ਮੋਢੇ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਭਾਸ਼ਾ ਦਾ ਜਿਹੜਾ ਪ੍ਰਚਾਰ ਅਤੇ ਪ੍ਰਸਾਰ ਉਹ ਕਿਵੇਂ ਕਰਨਾ ਹੈ, ਨੌਜਵਾਨ ਪੀੜ੍ਹੀ ਨੂੰ ਇਸ ਭਾਸ਼ਾ ਦੇ ਵੱਲ ਕਿਵੇਂ ਮੋੜਨਾ ਹੈ, ਉਹਨਾਂ ਨੂੰ ਕਿਵੇਂ ਅਹਿਸਾਸ ਕਰਾਉਣਾ ਹੈ ਕਿ ਸਾਡੀ ਭਾਸ਼ਾ ਜਿਹੜੀ ਹੈ ਉਹ ਦੁਨੀਆ ਦੀ ਕਿਸੇ ਵੀ ਭਾਸ਼ਾ ਦੇ ਨਾਲੋਂ ਛੋਟੀ ਨਹੀਂ ਹੈ, ਨੀਵੀਂ ਨਹੀਂ ਹੈ। ਸੋ ਮੈਂ ਸਮਝਦਾ ਵਾਂ ਕਿ ਜਦੋਂ ਇਹ ਜ਼ਿੰਮੇਵਾਰੀਆਂ ਸਾਰੇ ਆਪੋ ਆਪਣੇ ਪੱਧਰ 'ਤੇ ਨਿਭਾਉਣਗੇ, ਮਾਂ ਬਾਪ ਆਪਣੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਸਿਖਾਉਣਗੇ, ਅਧਿਆਪਕ ਪੂਰੀ ਤਨਦੇਹੀ ਨਾਲ ਆਪਣਾ ਫਰਜ਼ ਨਿਭਾਉਣਗੇ, ਤੇ ਕਿਤੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਏਗੀ ਕਿ ਸਾਡੀ ਭਾਸ਼ਾ ਜਿਹੜੀ ਉਹ ਲੁਪਤ ਹੋਵੇਗੀ। ਮੈਂ ਇੱਥੇ ਜਿਹੜਾ ਪੰਜਾਬੀ ਦਾ ਅਖਾਣ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਹਦਾ ਵੀ ਜ਼ਿਕਰ ਕਰਨਾ ਚਾਹਾਂਗਾ ਕਿ ਬਿਨਾਂ ਸ਼ੱਕ ਸਾਡੇ 'ਤੇ ਕਈ ਤਰ੍ਹਾਂ ਦੇ ਹਮਲੇ ਹੋਏ ਨੇ, ਉਹ ਭਾਵੇਂ ਸੱਭਿਆਚਾਰਕ ਹੋਣ, ਭਾਸ਼ਾਈ ਹੋਣ, ਰਾਜਨੀਤਿਕ ਹੋਣ, ਪਰ ਉਹਦੇ ਵਿੱਚੋਂ ਸਾਡੀ ਜਿਹੜੀ ਪੰਜਾਬੀ ਕੌਮ ਹੈ ਹਮੇਸ਼ਾ ਜਿੱਤ ਕੇ ਅੱਗੇ ਨਿੱਤਰ ਕੇ ਸਾਹਮਣੇ ਆਈ ਹੈ। ਇਹ ਜੰਗ ਵੀ ਅਸੀਂ ਜਿੱਤਾਂਗੇ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਆਪਣੀ ਭਾਸ਼ਾ ਵੱਲ ਮੁੜ ਰਹੀ ਹੈ, ਉਹਨਾਂ ਨੂੰ ਅਸੀਂ ਹੱਲਾਸ਼ੇਰੀ ਦੇਵਾਂਗੇ ਅਤੇ ਮੈਂ ਸਮਝਦਾ ਵਾਂ ਕਿ ਸਾਡੀ ਪੰਜਾਬੀ ਭਾਸ਼ਾ ਦਾ ਜਿਹੜਾ ਭਵਿੱਖ ਹੈ ਬੜਾ ਸੁਨਹਿਰਾ ਹੈ। ਇਸ ਤੋਂ ਇਹਦੇ ਨਾਲ ਹੀ ਮੈਂ ਇੱਕ ਹੋਰ ਜ਼ਰੂਰ ਇੱਕ ਗੱਲ ਜਿਹੜੀ ਉਹ ਜੋੜਾਂਗਾ ਕਿ ਸਾਡੇ ਕੋਲ ਵਿਸ਼ਵ ਦਾ ਸਭ ਤੋਂ ਵੱਡਾ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹਦੇ ਵਿੱਚ ਪੰਜਾਬੀ ਹੈ।
ਹਾਂਜੀ,
ਮੈਂ ਅਕਸਰ ਕਹਿੰਦਾ ਹੁੰਦਾ ਹੈ ਕਿ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ ਤੇ ਨਾਲ ਨਾਲ ਆਪਣੀ ਪੰਜਾਬੀ ਗੁਰਮੁਖੀ ਭਾਸ਼ਾ ਨੂੰ ਵੀ ਮੱਥਾ ਟੇਕ ਰਹੇ ਹੁੰਦੇ ਹੋ। ਸੋ ਜਿੰਨੀ ਦੇਰ ਤੱਕ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਸਾਡੇ ਤੇ ਹੈ, ਸਾਨੂੰ ਭਾਸ਼ਾ ਦੇ ਖਤਰਿਆਂ ਵਾਲੇ ਪਾਸੇ ਜ਼ਿਆਦਾ ਚਿੰਤਤ ਹੋਣ ਦੀ ਲੋੜ ਨਹੀਂ ਹੈ।
ਬਿਲਕੁਲ ਬਿਲਕੁਲ ਠੀਕ ਹੈ ਜੀ। ਠੰਡੀਆਂ ਹਵਾਵਾਂ ਦੇ ਬੁੱਲੇ ਤੁਹਾਡੇ ਸ਼ਬਦਾਂ ਵਿੱਚੋਂ ਸਾਨੂੰ ਮਿਲੇ ਨੇ। ਪਰ ਵੀਰ ਜੀ, ਕਿਤੇ ਨਾ ਕਿਤੇ ਤੁਸੀਂ ਸਕੂਲ ਦੇ ਵਿੱਚ ਇੱਕ ਪੰਜਾਬੀ ਸਿਲੇਬਸ ਦੇ ਮੁਖੀ ਵਜੋਂ ਸੇਵਾਵਾਂ ਨਿਭਾ ਰਹੇ ਜੇ, ਪਰ ਸੋਸ਼ਲ ਮੀਡੀਆ 'ਤੇ ਆਏ ਦਿਨੀ ਬੱਚਿਆਂ ਦੇ ਨਾਲ ਭਾਸ਼ਾ ਦੇ ਤੌਰ 'ਤੇ ਕਈ ਵਾਰ ਵਿਤਕਰਾ ਵੇਖਿਆ ਜਾਂਦਾ ਹੈ। ਕਈ ਸਕੂਲਾਂ ਵੱਲੋਂ ਪੰਜਾਬੀ ਭਾਸ਼ਾ ਨੂੰ ਪਿਛਾਂਹ ਕਰਕੇ ਹੋਰ ਭਾਸ਼ਾਵਾਂ ਵੱਲ ਜ਼ਿਆਦਾ ਬੱਚਿਆਂ ਨੂੰ ਜ਼ੋਰ ਦੇਣ ਲਈ ਕਿਹਾ ਜਾਂਦਾ ਹੈ, ਜਾਂ ਕਈ ਸਕੂਲਾਂ ਵਿੱਚ ਪੰਜਾਬੀ ਬੋਲਣ 'ਤੇ ਜੁਰਮਾਨਾ ਵੀ ਲਗਾਇਆ ਜਾਂਦਾ ਹੈ, ਮਾਪਿਆਂ ਨੂੰ ਵੀ ਸਕੂਲ ਵਿੱਚ ਬੁਲਾਇਆ ਜਾਂਦਾ ਹੈ।
ਜੀ
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਸ ਚੀਜ਼ ਲਈ ਸਕੂਲ ਜ਼ਿੰਮੇਵਾਰ ਨੇ ਜਾਂ ਮਾਪੇ ਜ਼ਿੰਮੇਵਾਰ ਨੇ ਜਾਂ ਸਰਕਾਰਾਂ ਜ਼ਿੰਮੇਵਾਰ ਨੇ ਕਿ ਪੰਜਾਬੀ ਭਾਸ਼ਾ ਨੂੰ ਕਿਤੇ ਨਾ ਕਿਤੇ ਦੇਸੀ ਭਾਸ਼ਾ ਕਹਿ ਕੇ ਜਾਂ ਹੋਰ ਭਾਸ਼ਾਵਾਂ ਨੂੰ ਅੱਗੇ ਲਿਆ ਕੇ ਪੰਜਾਬੀ ਭਾਸ਼ਾ ਨੂੰ ਪਿਛਾਂਹ ਕਿਉਂ ਕੀਤਾ ਜਾਂਦਾ ਜੀ?
ਬਿਲਕੁਲ, ਬੜਾ ਜਾਇਜ਼ ਪ੍ਰਸ਼ਨ ਹੈ ਤੁਹਾਡਾ। ਅਕਸਰ ਇਸ ਤਰ੍ਹਾਂ ਹੁੰਦਾ ਹੈ, ਪਰ ਜਿਹੜੇ ਸਕੂਲਾਂ ਦੇ ਵਿੱਚ ਜਾਗਰੂਕ ਅਧਿਆਪਕ ਹੁੰਦੇ ਨੇ ਜਾਂ ਜਾਗਰੂਕ ਮਾਪੇ ਹੁੰਦੇ ਨੇ, ਉਹ ਕਦੇ ਵੀ ਆਪਣੀ ਮਾਂ ਬੋਲੀ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਨਹੀਂ ਹੋਣ ਦਿੰਦੇ। ਉਹ ਆਵਾਜ਼ ਉਠਾਉਂਦੇ ਨੇ, ਕਿਉਂਕਿ ਸਾਡਾ ਇਹ ਜਨਮ ਸਿੱਧ ਅਧਿਕਾਰ ਹੈ ਆਪਣੀ ਭਾਸ਼ਾ ਵਿੱਚ ਗੱਲਬਾਤ ਕਰਨਾ। ਜਿੱਥੇ ਕਿਤੇ ਇਸ ਤਰ੍ਹਾਂ ਦਾ ਕੋਈ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਉਸ ਦਾ ਵਿਰੋਧ ਵੀ ਹੁੰਦਾ ਹੈ, ਕਿਉਂਕਿ ਜੇ ਅਸੀਂ ਨੈਤਿਕ ਤੌਰ 'ਤੇ ਦੇਖੀਏ, ਬੱਚਾ ਜੇ ਉਹ ਪੰਜਾਬੀ ਭਾਸ਼ਾ ਬੋਲ ਰਿਹਾ ਹੈ ਤੇ ਮੇਰੇ ਖਿਆਲ ਨਾਲ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ।
ਹਾਂਜੀ,
ਬਾਅਦ ਵਿੱਚ ਮੈਂ ਦੇਖਿਆ ਕਿ ਉਹੀ ਸਕੂਲ ਜਿਨ੍ਹਾਂ ਦੇ ਵਿੱਚ ਕਈ ਵਾਰ ਜੁਰਮਾਨਾ ਲਗਾਇਆ ਜਾਂਦਾ ਹੈ, ਫਿਰ ਉਹ ਮੀਡੀਆ ਦੇ ਸਾਹਮਣੇ ਆ ਕੇ ਮਾਫੀ ਵੀ ਮੰਗ ਰਹੇ ਹੁੰਦੇ ਆ। ਇਸ ਕਰਕੇ ਸੁਚੇਤ ਹੋਣ ਦੀ ਲੋੜ ਹੈ। ਸਾਡਾ ਇੱਕ ਜਨਮ ਸਿੱਧ ਅਧਿਕਾਰ ਹੈ ਆਪਣੀ ਭਾਸ਼ਾ ਦਾ। ਦੂਜੀਆਂ ਭਾਸ਼ਾਵਾਂ ਵੀ ਬੋਲੋ। ਅੰਗਰੇਜ਼ੀ ਮੀਡੀਅਮ ਸਕੀ ਸਕੂਲ ਹੈ, ਅੰਗਰੇਜ਼ੀ ਵਿੱਚ ਗੱਲਬਾਤ ਹੁੰਦੀ ਹੈ, ਠੀਕ ਹੈ, ਪਰ ਜਦੋਂ ਪੰਜਾਬੀ ਦਾ ਪੀਰੀਅਡ ਹੈ ਉਸ ਸਮੇਂ ਬੱਚੇ ਨੂੰ ਪੰਜਾਬੀ ਬੋਲਣ ਦੀ ਪੂਰੀ ਖੁੱਲ੍ਹ ਹੈ। ਅਤੇ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਘਟਨਾ ਹੁਣ ਮੇਰੇ ਖਿਆਲ ਨਾਲ ਘੱਟ ਗਈ ਹੈ। ਪਿਛਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਸੀ। ਜਦੋਂ ਲੋਕ ਕੁਝ ਜਾਗਰੂਕ ਹੋਏ ਨੇ, ਉਹਨਾਂ ਨੇ ਆਪਣੀ ਭਾਸ਼ਾ ਦਾ ਮਹੱਤਵ ਸਮਝਿਆ ਹੈ, ਸਕੂਲਾਂ ਵਾਲਿਆਂ ਨੇ ਵੀ ਸਮਝਿਆ ਹੈ, ਅਤੇ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਘਟਦੀਆਂ ਨੇ। ਔਰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ, ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਉਸ ਦੇ ਵਿਰੁੱਧ ਆਵਾਜ਼ ਉਠਾਉਣ ਦੀ ਲੋੜ।
ਬਿਲਕੁਲ ਜੀ, ਬਹੁਤ ਜ਼ਰੂਰੀ ਜੀ। ਬਹੁਤ ਤੁਸੀਂ ਸੋਹਣਾ ਸੁਝਾਅ ਦਿੱਤਾ ਹੈ ਕਿ ਕਿਤੇ ਵੀ ਸਕੂਲ ਵੱਲੋਂ ਕਿਸੇ ਬੱਚੇ ਦੇ ਨਾਲ ਭਾਸ਼ਾ ਨੂੰ ਲੈ ਕੇ ਵਿਤਕਰਾ ਕੀਤਾ ਜਾਂਦਾ ਹੈ ਤਾਂ ਉਹਦੇ ਪ੍ਰਤੀ ਸੋਚਣ ਦੀ ਲੋੜ ਹੈ, ਉਸ ਨੂੰ ਸਕੂਲ ਵਾਲਿਆਂ ਨੂੰ ਪੁੱਛਣ ਦੀ ਲੋੜ ਹੈ। ਤੁਸੀਂ ਪੰਜਾਬੀ ਭਾਸ਼ਾ ਦੇ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਹੋ, ਤੁਸੀਂ ਕਵਿਤਾਵਾਂ ਲਿਖੀਆਂ ਨੇ, ਦੋਹਾਂ ਦੀ ਕਿਤਾਬ ਤੁਹਾਡੀ ਦੀਵੇ ਸੁੱਚੀ ਸੋਚ ਦੇ, ਸਾਡੇ ਨਾਲ ਕੁਝ ਦੋਹੇ ਸਾਂਝੇ ਕਰਨੇ ਚਾਹੋਗੇ ਜੀ?
ਹਾਂਜੀ, ਜ਼ਰੂਰ ਜੀ। ਮੈਂ ਕੁਛ ਚੁਣਿੰਦਾ ਚੋਣਵੇਂ ਕੁਛ ਦੋਹੇ Jeevay Punjabi ਦੇ ਦਰਸ਼ਕਾਂ ਦੇ ਨਾਲ ਸਾਂਝੇ ਕਰਨਾ ਚਾਹਾਂਗਾ।
ਬਹੁਤ ਧੰਨਵਾਦ ਜੀ।
ਦੀਵੇ ਸੁੱਚੀ ਸੋਚ ਦੇ ਮਸਤਕ ਵਿੱਚ ਤੂੰ ਬਾਲ, ਦੀਵੇ ਸੁੱਚੀ ਸੋਚ ਦੇ ਮਸਤਕ ਵਿੱਚ ਤੂੰ ਬਾਲ, ਵਿਰਸਾ ਕਦਰਾਂ ਕੀਮਤਾਂ ਸਾਹਾਂ ਵਾਂਗ ਸੰਭਾਲ। ਸੋਹਣੀ ਧਰਤ ਪੰਜਾਬ ਦੀ ਜੰਮਦੀ ਦੁੱਲੇ ਬੀਰ, ਸੋਹਣੀ ਧਰਤ ਪੰਜਾਬ ਦੀ ਜੰਮਦੀ ਦੁੱਲੇ ਬੀਰ, ਖੈਰ ਮਨਾਉਂਦੇ ਇਸ ਦੀ ਸਾਧੂ ਸੰਤ ਫਕੀਰ।
ਵਾਹ।
ਘੜਾ ਤਰਸਦਾ ਢਾਕ ਨੂੰ, ਘੜਾ ਤਰਸਦਾ ਢਾਕ ਨੂੰ, ਟੁੱਟੀ ਚਰਖੇ ਤੰਦ, ਗੁੰਮੇ ਹਲ ਪੰਜਾਲੀਆਂ, ਖੂਹ ਦੀ ਟਿਕ ਟਿਕ ਬੰਦ। ਪਾਣੀ ਰੁੱਖ ਤੇ ਪਾਉਣ ਦੀ ਜੇ ਨਾ ਕਰੀ ਸੰਭਾਲ, ਪਾਣੀ ਰੁੱਖ ਤੇ ਪਾਉਣ ਦੀ ਜੇ ਨਾ ਕਰੀ ਸੰਭਾਲ, ਲੱਖ ਖਜ਼ਾਨੇ ਸਾਂਭ ਲੈ ਹੋ ਜਾਣਾ ਕੰਗਾਲ। ਖਿੱਚੀ ਸੀ ਜੋ ਗੋਰਿਆਂ ਵਾਘੇ ਵਾਲੀ ਲੀਕ, ਖਿੱਚੀ ਸੀ ਜੋ ਗੋਰਿਆਂ ਵਾਘੇ ਵਾਲੀ ਲੀਕ, ਚਿਰ ਹੋਇਆ ਨਾ ਥੰਮੀਆਂ ਚੀਸਾਂ ਹਾਲੀ ਤੀਕ।
ਵਾਹ।
ਉਹ ਜੋ ਧਰਮ ਸਥਾਨ ਤੇ ਕਰਦਾ ਹੈ ਡੰਡੌਤ, ਉਹ ਜੋ ਧਰਮ ਸਥਾਨ ਤੇ ਕਰਦਾ ਹੈ ਡੰਡੌਤ, ਪਰ ਸੁਣ ਕੇ ਮਾਂ ਬਾਪ ਦੀ ਪੈਂਦੀ ਉਸ ਨੂੰ ਮੌਤ। ਬੱਚਾ ਪਿਓ ਹੈ ਬਾਪ ਦਾ ਪੁੱਛਿਆਂ ਕਰੇ ਸਵਾਲ, ਬੱਚਾ ਪਿਓ ਹੈ ਬਾਪ ਦਾ ਪੁੱਛਿਆਂ ਕਰੇ ਸਵਾਲ, ਹੱਕਾਂ ਲਈ ਸੁਚੇਤ ਹੈ ਲੱਗਣ ਫਰਜ਼ ਜੰਜਾਲ। ਕੋਈ ਦੋ ਚਾਰ ਹੋਰ ਦੋਹੇ ਜੀ।
ਬਿਲਕੁਲ ਜੀ, ਜ਼ਰੂਰ ਸਾਂਝੇ ਕਰੋ।
ਬਹੁਤੇ ਇੱਥੇ ਵੱਸਦੇ ਥੋਰਾਂ ਜਾਂ ਫਿਰ ਖਾਰ, ਬਹੁਤੇ ਇੱਥੇ ਵੱਸਦੇ ਥੋਰਾਂ ਜਾਂ ਫਿਰ ਖਾਰ, ਵਿਰਲੇ ਹੀ ਨੇ ਲੱਭਦੇ ਜਿਹੜੇ ਵਾਂਗ ਬਹਾਰ।
ਉਹ ਜੋ ਸੱਥ 'ਚ ਆਣ ਕੇ ਹੱਸਦਾ ਤਾੜੀ ਮਾਰ, ਉਹ ਜੋ ਸੱਥ 'ਚ ਆਣ ਕੇ ਹੱਸਦਾ ਤਾੜੀ ਮਾਰ, ਅਕਸਰ ਬੈਠ ਅਸ਼ੋਪਲੇ ਰੋਂਦਾ ਜ਼ਾਰੋ ਜ਼ਾਰ, ਅਕਸਰ ਬੈਠ ਅਸ਼ੋਪਲੇ ਰੋਂਦਾ ਜ਼ਾਰੋ ਜ਼ਾਰ।
ਬਹੁਤ ਖੂਬ ਜੀ। ਮੈਨੂੰ ਯਾਦ ਆ ਰਹੀ ਸੀ ਸ੍ਰੀ ਸੁਰਜੀਤ ਪਾਤਰ ਸਾਹਿਬ ਉਹਨਾਂ ਦੀ ਇੱਕ ਰਚਨਾ ਮਰ ਰਹੀ ਹੈ ਮੇਰੀ ਭਾਸ਼ਾ।
ਮਿਹਰਬਾਨੀ,
ਇਹਨਾਂ ਦੇ ਜੋ ਦੋਹੇ ਵੀਰ ਜੀ ਹੁਣਾਂ ਸਾਡੇ ਨਾਲ ਸਾਂਝੇ ਕੀਤੇ ਨੇ, ਕਾਫੀ ਸ਼ਬਦ ਉਹ ਨੇ ਜਿਹੜੇ ਸਾਡੀ ਬੋਲਚਾਲ ਵਿੱਚੋਂ ਗਾਇਬ ਹੋ ਚੁੱਕੇ ਨੇ, ਜੋ ਕਿ ਅੱਜ ਕੱਲ੍ਹ ਆਮ ਸਾਡੇ ਪਰਿਵਾਰਾਂ ਵਿੱਚ ਨਹੀਂ ਬੋਲੇ ਜਾ ਰਹੇ। ਤੁਸੀਂ ਬਹੁਤ ਸੋਹਣਾ ਜੀ, ਫਿਰ ਮੈਂ ਕਾਫੀ ਵਾਰ ਕਹਿੰਦਾ ਹੁੰਦਾ ਕਿ ਗਾਗਰ ਵਿੱਚ ਸਾਗਰ ਭਰਨ ਦਾ ਕੰਮ ਹੈ, ਥੋੜ੍ਹੇ ਲਫ਼ਜ਼ਾਂ ਵਿੱਚ ਬਹੁਤ ਵੱਡਾ ਸੁਨੇਹਾ ਦੇਣਾ ਜੀ।
ਮਿਹਰਬਾਨੀ।
ਅਤੇ ਤੁਸੀਂ ਗਜ਼ਲਾਂ ਵੀ ਲਿਖੀਆਂ ਨੇ, ਸਾਡੇ ਨਾਲ ਕੋਈ ਗਜ਼ਲ ਵੀ ਜ਼ਰੂਰ ਸਾਂਝੀ ਕਰੋ ਵੀਰ ਜੀ।
ਹਾਂਜੀ, ਜ਼ਰੂਰ। ਮੈਂ ਕੋਸ਼ਿਸ਼ ਕਰਦਾ ਵਾਂ ਗਜ਼ਲ ਲਿਖਣ ਦੀ। ਗਜ਼ਲ ਲਿਖਣਾ ਕੋਈ ਸੌਖਾ ਕਾਰਜ ਨਹੀਂ ਹੈ, ਕਿਉਂਕਿ ਜਿਹੜੇ ਗਜ਼ਲ ਦੇ ਮਹਾਰਥੀ ਨੇ ਉਹ ਅਕਸਰ ਸ਼ੁੱਧ ਗਜ਼ਲ ਲਿਖਣ ਦੀ ਤਾਕੀਦ ਕਰਦੇ ਨੇ ਔਰ ਸ਼ੁੱਧ ਗਜ਼ਲ ਲਿਖਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ। ਮੈਂ ਕੋਸ਼ਿਸ਼ ਕਰ ਰਿਹਾ।
ਹਾਂਜੀ,
ਕੁੱਲ ਆਲਮ ਵਿੱਚ ਮੇਰੇ ਮੌਲਾ ਪਿਆਰ ਵਧੇ, ਕੁੱਲ ਆਲਮ ਵਿੱਚ ਮੇਰੇ ਮੌਲਾ ਪਿਆਰ ਵਧੇ, ਇੱਕ ਦੂਜੇ ਦੇ ਇੱਕ ਦੂਜੇ ਲਈ ਸਭ ਦੇ ਮਨ ਸਤਿਕਾਰ ਵਧੇ। ਤੰਗੀ ਤੁਰਸ਼ੀ ਹੌਕੇ ਉੱਡਣ ਖੰਭ ਲਾ ਕੇ, ਤੰਗੀ ਤੁਰਸ਼ੀ ਹੌਕੇ ਉੱਡਣ ਖੰਭ ਲਾ ਕੇ, ਮਹਿਕਾਂ ਖੁਸ਼ੀਆਂ ਖੇੜਿਆਂ ਦਾ ਭੰਡਾਰ ਵਧੇ। ਜ਼ਹਿਰੀ ਪੌਣਾਂ ਪੋਹਣ ਨਾ ਕਦੇ ਫਿਜ਼ਾਵਾਂ ਨੂੰ, ਜ਼ਹਿਰੀ ਪੌਣਾਂ ਪੋਹਣ ਨਾ ਕਦੇ ਫਿਜ਼ਾਵਾਂ ਨੂੰ, ਪਿਆਰੀ ਕੰਢਿਆਂ ਤੀਕਰ ਭਰ ਜਲ ਧਾਰ ਵਧੇ। ਕਿਉਂ ਜੋੜਨ ਲਈ ਦਾਨੇ ਘਟਦੇ ਜਾਂਦੇ ਨੇ, ਕਿਉਂ ਜੋੜਨ ਲਈ ਦਾਨੇ ਘਟਦੇ ਜਾਂਦੇ ਨੇ, ਕਿਉਂ ਤੋੜਨ ਲਈ ਜ਼ਿਹਨਾਂ ਵਿੱਚ ਹਥਿਆਰ ਵਧੇ।
ਵਾਹ ਜੀ,
ਫੁੱਲ ਸਾਂਝਾਂ ਦੇ ਪਲ ਪਲ ਸੜਦੇ ਜਾਂਦੇ ਨੇ, ਫੁੱਲ ਸਾਂਝਾਂ ਦੇ ਪਲ ਪਲ ਸੜਦੇ ਜਾਂਦੇ ਨੇ, ਮੈਂ ਤਾਂ ਅੱਜ ਤੱਕ ਵੇਖੇ ਨੇ ਅੰਗਿਆਰ ਵਧੇ।
ਵਾਹ
ਕਿਉਂ ਗਲਵੱਕੜੀ ਢਿੱਲੀ ਹੁੰਦੀ ਜਾਂਦੀ ਏ, ਕਿਉਂ ਗਲਵੱਕੜੀ ਢਿੱਲੀ ਹੁੰਦੀ ਜਾਂਦੀ ਏ, ਰੋਕੋ ਨਫ਼ਰਤ ਸਾੜੇ ਤੇ ਹੰਕਾਰ ਵਧੇ।
ਵਾਹ,
ਆਖਰੀ ਸ਼ੇਰ ਹੈ ਜੀ।
ਹਾਂਜੀ,
ਜੱਗ ਦੇ ਵਾਲੀ ਸੁਣ ਲੈ ਓਠੀ ਅਰਜ਼ ਕਰੇ, ਜੱਗ ਦੇ ਵਾਲੀ ਸੁਣ ਲੈ ਓਠੀ ਅਰਜ਼ ਕਰੇ, ਸ਼ਾਲਾ ਆਲਮ ਬਣ ਸਾਂਝਾ ਪਰਿਵਾਰ ਵਧੇ। ਕੁੱਲ ਆਲਮ ਵਿੱਚ ਮੇਰੇ ਮੌਲਾ ਪਿਆਰ ਵਧੇ, ਇੱਕ ਦੂਜੇ ਲਈ ਸਭ ਦੇ ਮਨ ਸਤਿਕਾਰ ਵਧੇ।
ਬਹੁਤ ਪਿਆਰੀ ਤੁਹਾਡੀ ਗਜ਼ਲ, ਬਹੁਤ ਮਿੱਠੇ ਬੋਲ, ਬਹੁਤ ਮਿਠਾਸ ਪੰਜਾਬੀ ਭਾਸ਼ਾ ਵਿੱਚ। ਵੀਰ ਸਤਿੰਦਰ ਸਿੰਘ ਓਠੀ ਹੋਣਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਵੱਖ-ਵੱਖ ਕਾਵਿ ਸੰਗ੍ਰਹਿਾਂ ਦੇ ਵਿੱਚ, ਵੱਖ-ਵੱਖ ਸੰਗ੍ਰਹਿਾਂ ਦੇ ਵਿੱਚ ਛਪ ਚੁੱਕੀਆਂ ਨੇ। ਸੋ ਸਾਨੂੰ ਬਹੁਤ ਤੁਹਾਡੇ 'ਤੇ ਮਾਣ ਹੈ ਜੀ, ਤੁਸੀਂ ਪੰਜਾਬੀ ਮਾਂ ਬੋਲੀ ਲਈ ਉਹਨਾਂ ਸ਼ਬਦਾਂ ਨੂੰ ਕਲਮਬੱਧ ਕਰ ਰਹੇ ਹੋ ਜੋ ਬਹੁਤ ਲੋੜ ਆ ਆਉਣ ਵਾਲੀ ਪੀੜ੍ਹੀ ਲਈ, ਨੌਜਵਾਨ ਵਰਗ ਨੂੰ ਸਿੱਖਣ ਦੀ, ਉਹਨਾਂ ਨੂੰ ਕੁਛ ਦੱਸਣ ਦੀ।
ਤੁਸੀਂ ਪੰਜਾਬੀ ਮਾਂ ਬੋਲੀ ਲਈ ਜੋ ਨਵੇਂ ਕਾਰਜ ਹੋ ਰਹੇ ਪਰਿਵਾਰਾਂ ਵੱਲੋਂ ਜਾਂ ਸਕੂਲਾਂ ਵੱਲੋਂ ਜਾਂ ਸੰਸਥਾਵਾਂ ਵੱਲੋਂ, ਕੋਈ ਸੁਨੇਹਾ ਦੇਣਾ ਚਾਹੋਗੇ ਕਿ ਪਰਿਵਾਰ ਆਪਦੇ ਘਰਾਂ ਤੱਕ ਪੰਜਾਬੀ ਨੂੰ ਕਿਵੇਂ ਲੈ ਕੇ ਆਉਣ ਜੀ?
ਪੰਜਾਬੀ ਭਾਸ਼ਾ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਾਸਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਹਾਂ, ਸਭ ਤੋਂ ਪਹਿਲਾਂ ਸਾਡੇ ਮਾਂ-ਬਾਪ ਜਿਹੜੇ ਨੇ, ਮਾਪੇ ਨੇ, ਉਹ ਉਹਨਾਂ ਵਿੱਚ ਇੱਕ ਸੁਚੇਤਤਾ ਦੀ ਲੋੜ ਹੈ। ਉਹਨਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ ਕਿ ਸਾਡੇ ਬੱਚੇ ਨੂੰ ਪੰਜਾਬੀ ਭਾਸ਼ਾ ਸਕੂਲ ਵਿੱਚ ਪੜ੍ਹਾਈ ਜਾ ਰਹੀ ਹੈ ਜਾਂ ਨਹੀਂ। ਉਸ ਪ੍ਰਤੀ ਸੁਚੇਤ ਹੋ ਕੇ ਉਹ ਇਹ ਕਾਰਜ ਕਰ ਸਕਦੇ ਨੇ, ਆਪਣੇ ਬੱਚੇ ਨੂੰ ਪੰਜਾਬੀ ਭਾਸ਼ਾ ਨਾਲ ਜੋੜਨ ਵਾਸਤੇ ਉਤਸ਼ਾਹਤ ਕਰ ਸਕਦੇ ਨੇ। ਇਸ ਤੋਂ ਇਲਾਵਾ ਜੇ ਸਕੂਲ ਦੀ ਗੱਲ ਕਰੀਏ ਤਾਂ ਹਰ ਸਕੂਲ ਦੀ ਇਹ ਜ਼ਿੰਮੇਵਾਰੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਦਸਵੀਂ ਤੱਕ ਪੰਜਾਬੀ ਭਾਸ਼ਾ ਜਿਹੜੀ ਜ਼ਰੂਰੀ ਇੱਕ ਵਿਸ਼ੇ ਦੇ ਤੌਰ 'ਤੇ ਪੜ੍ਹਾਉਣ ਬਾਰੇ ਜੋ ਹੁਕਮ ਜਾਰੀ ਹੋਇਆ ਸੀ, ਉਹਦੇ ਪ੍ਰਤੀ ਵੀ ਇੱਕ ਇੱਕ ਖਿਆਲ ਜਿਹੜਾ ਹੈ ਉਹ ਸਭ ਦਾ ਹੋਣਾ ਚਾਹੀਦਾ ਕਿ ਵਾਕਈ ਸਾਰੇ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਪੜ੍ਹਾਈ ਜਾ ਰਹੀ ਹੈ ਜਾਂ ਨਹੀਂ।
ਹਾਂਜੀ।
ਇੱਕ ਫਰਜ਼ ਸਮਝ ਕੇ, ਇੱਕ ਜ਼ਿੰਮੇਵਾਰੀ ਸਮਝ ਕੇ ਇਹ ਜਿਹੜਾ ਪੰਜਾਬੀ ਭਾਸ਼ਾ ਪੜ੍ਹਾਉਣ ਦਾ ਕਾਰਜ ਹੈ ਹਰ ਸਕੂਲ ਵੱਲੋਂ ਕੀਤਾ ਜਾਣਾ ਚਾਹੀਦਾ ਹੈ।
ਠੀਕ।
ਖਾਸ ਤੌਰ 'ਤੇ ਮੈਂ ਜਿਵੇਂ ਪਹਿਲਾਂ ਕਹਿ ਚੁੱਕਾ ਹੈ ਕਿ ਇੱਕ ਪੰਜਾਬੀ ਭਾਸ਼ਾ ਦਾ ਜਿਹੜਾ ਅਧਿਆਪਕ ਹੈ ਉਹਦੇ ਮੋਢਿਆਂ ਦੇ ਸਿਰ 'ਤੇ ਇੱਕ ਜ਼ਿੰਮੇਵਾਰੀ ਹੈ, ਇੱਕ ਸ਼ੁੱਧ ਭਾਸ਼ਾ, ਆਪਣੀ ਭਾਸ਼ਾ ਨਾਲ ਬੱਚਿਆਂ ਵਿੱਚ ਪਿਆਰ ਪੈਦਾ ਕਰਨਾ, ਇੱਕ ਵਧੀਆ ਤਰੀਕੇ ਨਾਲ ਸਾਹਿਤ ਪ੍ਰਤੀ ਰੁਚੀ ਪੈਦਾ ਕਰਨੀ ਜਿਹੜੀ ਹੈ, ਇੱਕ ਅਧਿਆਪਕ ਪੂਰੀ ਤਨਦੇਹੀ ਨਾਲ ਜਦੋਂ ਇਸ ਤਰ੍ਹਾਂ ਕਰੇਗਾ, ਮਾਂ ਬਾਪ ਪੰਜਾਬੀ ਭਾਸ਼ਾ ਪ੍ਰਤੀ ਸੁਚੇਤ ਹੋਣਗੇ, ਬੱਚੇ ਆਪਣੀ ਭਾਸ਼ਾ ਬੋਲ ਕੇ ਜਦੋਂ ਮਾਣ ਮਹਿਸੂਸ ਕਰਨਗੇ, ਤਾਂ ਮੈਂ ਸਮਝਦਾ ਹਾਂ ਕਿ ਇਹ ਜਿਹੜਾ ਪੰਜਾਬੀ ਭਾਸ਼ਾ ਪੜ੍ਹਾਉਣ ਦਾ ਕਾਰਜ ਇਹ ਸਫਲ ਹੋਏਗਾ। ਸਾਨੂੰ ਫਿਰ ਕਿਸੇ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੋਏਗੀ ਕਿ ਸਾਡੀ ਭਾਸ਼ਾ ਨੂੰ ਕੋਈ ਖਤਰਾ ਹੈ। ਸੋ ਮੈਂ ਇਸ ਚੈਨਲ ਦੇ ਰਾਹੀਂ, ਬੁੱਟਰ ਸਾਹਿਬ ਦੇ ਜੋ ਚੈਨਲ ਹੈ Jeevay Punjabi, ਉਹਦੇ ਰਾਹੀਂ ਸਾਰੇ ਤਮਾਮ ਦਰਸ਼ਕਾਂ ਨੂੰ ਵਿਸ਼ਵ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਮਰਜ਼ੀ ਉਹ ਬੈਠਾ ਹੈ, ਇਹ ਸੁਨੇਹਾ ਦੇਣਾ ਚਾਹਾਂਗਾ ਕਿ ਕਿਰਪਾ ਕਰਕੇ ਆਪਣੀ ਮਾਂ ਬੋਲੀ 'ਤੇ ਮਾਣ ਕਰਨਾ ਸਿੱਖੋ, ਮਾਂ ਬੋਲੀ ਵਿੱਚ ਬੋਲੋ, ਆਪਣੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਦਾ ਗਿਆਨ ਦਿਓ, ਵਿੱਦਿਆ ਦਿਓ ਅਤੇ ਉਹਨਾਂ ਨੂੰ ਪੰਜਾਬੀ ਭਾਸ਼ਾ 'ਤੇ ਮਾਣ ਕਰਨ ਦਾ ਇੱਕ ਜਿਹੜਾ ਅਹਿਦ ਹੈ ਉਹ ਕਰਵਾ ਕਰਵਾਉਣਾ ਜਿਹੜਾ ਉਹ ਜ਼ਰੂਰ ਸਿਖਾਉਣਾ ਚਾਹੀਦਾ।
ਬਹੁਤ ਧੰਨਵਾਦ ਜੀ ਵੀਰ ਜੀ ਸਤਿੰਦਰ ਸਿੰਘ ਓਠੀ ਹੋਣਾ ਦਾ। Jeevay Punjabi ਵਿੱਚ ਸਾਡੀ ਹਰ ਵਾਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਾਹਿਤ, ਪੰਜਾਬੀ ਸਾਹਿਤ, ਪੰਜਾਬੀ ਭਾਸ਼ਾ ਨਾਲ ਜੁੜੀ ਹੋਈ ਹਰ ਉਸ ਸ਼ਖਸੀਅਤ ਨੂੰ ਕੈਮਰੇ ਦੇ ਸਾਹਮਣੇ ਲੈ ਕੇ ਆਈਏ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ, ਕੁਝ ਜੱਗ ਬੀਤੀਆਂ, ਕੁਝ ਹੱਡ ਬੀਤੀਆਂ ਤੁਹਾਡੇ ਤੱਕ ਪਹੁੰਚਣ। ਸੋ ਆਪਦੇ ਘਰਾਂ ਦਾ, ਆਪਦੇ ਪਰਿਵਾਰਾਂ ਦਾ, ਆਪਦੇ ਪਿੰਡਾਂ ਵਿੱਚ, ਆਪਣੇ ਸਮਾਜ ਵਿੱਚ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਆਈਏ, ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ, ਪੰਜਾਬੀ ਬੋਲਣੀ, ਲਿਖਣੀ, ਪੜ੍ਹਨੀ ਜ਼ਰੂਰ ਸਿਖਾਈਏ। ਸੋ ਇੱਕ ਵਾਰ ਫੇਰ Jeevay Punjabi ਤੋਂ Jagroop Singh Buttar ਨੂੰ ਦਿਓ ਜੀ ਇਜਾਜ਼ਤ। ਮਿਲਦੇ ਹਾਂ ਜੀ ਫੇਰ ਕਿਸੇ ਨਵੀਂ ਸ਼ਖਸੀਅਤ, ਬੁੱਧੀਜੀਵੀ ਸ਼ਖਸੀਅਤ ਦੇ ਨਾਲ, ਕਿਸੇ ਵਿਦਵਾਨ ਦੇ ਨਾਲ। ਤਦ ਤੱਕ ਲਈ ਰੱਬ ਰਾਖਾ ਜੀ। ਬਹੁਤ ਪਿਆਰ ਤੇ ਸਤਿਕਾਰ।